गूड बहे हमी पानी कोटा से आने ही गूड किरपन करो ही कोटा निकोर ही गूड बाँध रहे मुहिरा ही गूड करा ही गूड बाँ ਮਮਾ ਜਿੰਦ ਜਦ ਲਾਵੇ ਜਿੰਦ ਲੱਗਣਾ ਆਕਲ ਤੇ ਜਾਨ ਨਾ ਕਰਤਾ ਰਤਨਾ ਗਈ ਕੋ ਜਿੰਦ ਜਦੀ ਜੋਗੀ ਗਈ ਕੋ ਵਾਦੇ ਦਾ ਢੋਗੀ ਗਈ ਕੋ ਬਰਹੀ ਸਰਬੂਪਾਏ ਮਾਪਾ ਤੇ ਸੱਚਾ ਲੋਹਾ ਸਰਬ ਗੁੱਟਾਂ ਦੇ ਉਤੋਂ लाਟ ਮਾਰਦਾ ਧੰਨ ਬਾਬਾ ਲੜਿਆਂ ਜੋ ਬਿਨਾਂ ਸੀਸ ਤੋਂ ਖੰਡੇ ਦੀ ਘਮਾ ਕੇ ਉਹਦੇ ਧਾਤ ਮਾਰਦਾ ਸੋ ਬਿਲਕੁਲ ਇਸ ਵਕਤ ਮੌਜੂਦ ਆ ਅੰਮ੍ਰਿਤਸਰ ਗੁਰੂ ਨਗਰੀ ਜਿੱਥੇ ਕਿ ਸ਼ਹੀਦਾ ਸਾਹਿਬ ਵਿਖੇ ਬਾਬਾ ਦੀਪ ਸਿੰਘ ਜੀ ਦਾ ਚਪੈਦਾ ਸਾਹਿਬ ਪਤਨ ਦੀ ਹਾਜ਼ਰੀ ਪਤਨ ਦੀ ਸੰਗਤਾਂ ਆਈਆਂ ਹੋਈਆਂ ਨੇ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਤਰ੍ਹਾਂ ਦਾ ਦੇ ਵਿੱਚ ਜੁਣੀ ਸੰਗਤਾਂ ਜਿਹੜੀਆਂ ਇੱਥੇ ਪੁੱਜੀਆਂ ਨੇ ਕਿਉਂਕਿ ਕਹਿੰਦੇ ਜਿਹੜੀ ਕੁਰਬਾਨੀ ਹੈ ਹਿਰਦੇ ਨੂੰ ਠੰਡ ਪਾਉਂਦੀ ਹੈ ਲੇਕਿਨ ਗਰਮੀ ਇਸੇ ਕਰਕੇ ਮੈਨੂੰ ਲੱਗਦਾ ਸੰਗਤਾਂ ਨੂੰ ਮਹਿਸੂਸ ਵੀ ਹੋ ਰਹੀ ਸੋ ਜਿਹੜੀ ਗੁਰਬਾਣੀ ਦਾ ਇੱਥੇ ਜਾਪ ਹੋ ਰਿਆ ਵਾ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਕਿੰਦਾ ਦਾ ਮਹਿਸੂਸ ਹੁੰਦਾ ਵਾ ਬਾਬਾ ਜੀ ਵੱਡੀ ਤਰ੍ਹਾਂ ਦੇ ਵਿੱਚ ਸੰਗਤ ਆਈ ਹੋਈ ਆ ਗਰਮੀ ਇੰਨੀ ਆ ਲੇਕਿਨ ਸੰਗਤਾਂ ਨੂੰ ਗਰਮੀ ਨਹੀਂ ਲੱਗਦੀ ਲੱਗਦਾ ਨਹੀਂ ਵੀ ਇਹ ਬਾਬਾ ਜੀ ਦੇ ਚਮਤਕਾਰ ਨੇ ਬਾਬਾ ਜੀ ਦੇ ਗੁਰਬਾਣੀ ਦੇ ਸੰਗਤਾਂ ਜਰੀਆ ਮੱਥਾ ਟੇਕਣ ਆਉਂਦੀਆਂ ਇੱਥੇ ਸਰਦਾ ਦੇ ਨਾਲ ਸਰਦਾ ਪੂਰੀਆਂ ਹੁੰਦੀਆਂ ਭਾਵਨਾ ਨਾਲ ਬਿਲਕੁਲ ਸੁਣਨ ਦੇ ਵਿੱਚ ਇਹ ਵੀ ਹੁੰਦਾ ਕਹਿੰਦੇ ਕਿ ਜਦੋਂ ਚਪੈਲਾ ਸਾਹਿਬ 'ਚ ਹਾਜ਼ਰੀ ਭਰ ਕੇ ਜਾਂਦੇ ਨੇ ਤੇ ਕਦ ਜਾਂਦੇ ਜਿਹੜੀਆਂ ਮਰਜ਼ਾ ਪੂਰੀਆਂ ਹੋ ਜਾਂਦੀਆਂ ਇਸ ਗੱਲ ਦੇ ਬਾਰੇ ਜ਼ੋਰ ਦੱਸੋ ਪਰ ਬਣੀ ਜੀ ਤੁਹਾਨੂੰ ਪਤਾ ਜਦੋਂ ਗੁਰੂ ਬਾਣੀ ਦਾ ਜਾਪ ਹੋਣਾ ਸੰਗਤਾਂ ਦੇ ਵਿੱਚ ਤੇ ਬਾਬਾ ਜੀ ਆਪ ਕਿਰਪਾ ਆਪ ਕਰਨਗੇ ਜਿਉਂ ਦਾ ਕਿ ਬੱਚਿਆਂ ਨੇ ਮੰਗਣਾ ਆਣਾ ਹੋਣਾ ਤਾਂ ਇਹੋ ਨਾਲੇ ਦੀ ਕਿਰਪਾ ਦੇ ਕਰਨੀ ਬੱਚਿਆਂ ਦੇ ਹਾਂਜੀ ਸੋ ਜ਼ਰੂਰ ਹੋਰ ਵੀ ਜਿਹੜੀ ਇੱਥੇ ਸੰਗਤ ਮੌਜੂਦ ਹੈ ਬਾਬਾ ਜੀ ਇੰਨੀ ਗਰਮੀ ਹੈ ਲੇਕਿਨ ਸੰਗਤਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਉਤਸ਼ਾਹ ਦੀ ਕਮੀ ਨਹੀਂ ਹੈ ਨੋ ਪ੍ਰੋਬਲਮ ਬਿਲਕੁਲ ਕਹਿੰਦੇ ਗੁਰਬਾਣੀ ਸੁਣਨ ਲਈ ਜਾਪ ਕਰਨ ਦੀ ਸੰਗਤਾਂ ਆਂਦੀਆਂ ਦਿੰਦੀਆਂ ਨੇ ਯੈਸ ਕਿੰਨੇ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸੰਗਤਾਂ ਦਾ ਨਾਲ ਮਿਲ ਕੇ ਹਾਜ਼ਰੀ ਭਰਦੀਆਂ ਨੇ ਬਹੁਤ ਖੁਸ਼ੀ ਹੁੰਦੀ ਹੈ ਜੀ ਬਹੁਤ ਖੁਸ਼ੀ ਜੀ ਜ਼ਰੂਰ ਬਿਲਕੁਲ ਕਹਿੰਦੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੱਡੀ ਸੇਵਾ ਜਿਹੜੀ ਖਾਤਰ ਇਹਨੇ ਬਾਬਾ ਜੀ ਹੋਣੀ ਪੱਖੇ ਦੀ ਸੇਵਾ ਚੱਲ ਕੇ ਸੰਗਤਾਂ ਨੂੰ ਬਾਬਾ ਜੀ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਇੰਨੀ ਗਰਮੀ ਦੇ ਵਿੱਚ ਵੀ ਸੰਗਤਾਂ ਆਦੀਆਂ ਨੇ ਬਹੁਤ ਵਧੀਆ ਜੀ ਬਹੁਤ ਵਧੀਆ ਮੈਂ ਤਾਂ ਮੈਂ ਹੁਸ਼ਾਰਪੁਰ ਤੋਂ ਹਾਂ ਜੀ ਸਮਾਂ ਹਰੇਕ ਐਤਵਾਰ ਨੂੰ ਮੇਰੀ ਫ੍ਰੀ ਗੱਡੀ ਹੁੰਦੀ ਹੈ ਮੈਂ ਫ੍ਰੀ ਸੇਵਾ ਵਾਲਾ ਜੁਆ ਕਿਆ ਬਾਤ ਹੈ ਬੰਦੇ ਜਿੰਨੀ ਗਰਮੀ ਉਹਨਾਂ ਨੂੰ ਆਨੰਦ ਆਉਂਦਾ ਜੀ ਬਿਲਕੁਲ ਜੀ ਬਿਲਕੁਲ ਜੀ ਕਿਉਂਕਿ ਕਹਿੰਦੇ ਸੰਗਤ ਨੂੰ ਨਹੀਂ ਗਰਮੀ ਲੱਗਦੀ ਗੁਰਬਾਣੀ ਕਹਿੰਦੇ ਹਿਰਦੇ ਨੂੰ ਨਹੀਂ ਠੰਡ ਪੈਂਦੀ ਗਰਮੀ ਹੈ ਹੀ ਨਹੀਂ ਸੀ ਗਰਮੀ ਲੱਗਦੀ ਨਹੀਂ ਹਾਂ ਜਦੋਂ ਨੰਗੇ ਪੈਰੀ ਆਈਦਾ ਮੈਂ ਕਹਾਂ ਜੇ ਪੈਰ ਵੀ ਕਿਤੇ ਕੁਝ ਕੁਝ ਨਹੀਂ ਬਿਲਕੁਲ ਬਾਈ ਬੋਰੀ ਕਿਰਪਾ ਬਾਬਾ ਜੀ ਜੀ ਬਾਬਾ ਦੀਪ ਸਿੰਘ ਜੀ ਨੂੰ ਲੈ ਕੇ ਜਾਣਾ ਮੈਂ ਉਹ ਦਿੰਦੇ ਆ ਹੀ ਮੰਗ ਸਰੋਂ ਮੰਗਣ ਦੀ ਲੋੜ ਹੀ ਨਹੀਂ ਪੈਂਦੀ ਉਹ ਆਪਣੇ ਆਪ ਦਿੰਦੇ ਆ ਜੀ ਬਿਲਕੁਲ ਬਿਲਕੁਲ ਕਹਿੰਦੇ ਨੇ ਜਿਹੜਾ ਕਹਿੰਦੇ ਬਿਨਾਂ ਮੰਗਿਆ ਉਹ ਮਦਦਾਂ ਇੱਥੇ ਪੂਰੀਆਂ ਹੋਦੀਆਂ ਨੇ ਸੰਗਤਾਂ ਬੈਠੀਆਂ ਨੇ ਮਾਤਾਵਾ ਭੈਣਾਂ ਬੈ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਇੱਥੇ ਕਹਿੰਦੇ ਮਦਦਾਂ ਪੂਰੀਆਂ ਹੁੰਦੀਆਂ ਨੇ ਜਦੋਂ ਬਹੁਤ ਵਧੀਆ ਬਹੁਤ ਵਧੀਆ ਵਧੀਆ ਲੱਗਦਾ ਜੀ ਹਾਂਜੀ ਸੋ ਜ਼ਰੂਰ ਕਹਿੰਦੇ ਵਧੀਆ ਮਹਿਸੂਸ ਹੁੰਦਾ ਵਾ ਇੱਥੇ ਛੋਟੇ ਛੋਟੇ ਜਿਹੜੇ ਬੱਚੇ ਵੀ ਸੇਵਾ ਕਰਦੇ ਪਏ ਆ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਸੰਗਤਾਂ ਦੇ ਵਿੱਚ ਉਹਨਾਂ ਤੋਂ ਸ਼ਾਂਤ ਆਉਂਦਾ ਬਹੁਤ ਵਧੀਆ ਬਹੁਤ ਵਧੀਆ ਲੱਗਦਾ ਕਹਿੰਦੇ ਸਾਰੀਆਂ ਮਦਦਾਂ ਪੂਰੀਆਂ ਹੁੰਦੀਆਂ ਇੱਥੋਂ ਦਾ ਹਾਂਜੀ ਪੂਰੀਆਂ ਗਰਮੀ ਨਹੀਂ ਮਹਿਸੂਸ ਹੁੰਦੀ ਫਿਰ ਨੋ ਸੋ ਜ਼ਰੂਰ ਬਿਲਕੁਲ ਸੰਗਤਾਂ ਦੇ ਵਿੱਚ ਜਿਹੜਾ ਉਤਸ਼ਾਹ ਦੀ ਕਿਸੇ ਤਰੀਕੇ ਦੀ ਵੀ ਕਮੀ ਨਹੀਂ ਹੈ ਹੋਰ ਵੀ ਜਿਹ ਬੜੀ ਵੱਡੀ ਸੇਵਾ ਖਾਟ ਰਹੇ ਹੋ ਜਾਪ ਚੱਲ ਰਿਹਾ ਬਾਬਾ ਜੀ ਦਾ ਕਿੱਦਾਂ ਨੂੰ ਮਹਿਸੂਸ ਹੁੰਦਾ ਜਦੋਂ ਬਾਬਾ ਜੀ ਦੀ ਸ਼ੰਦ ਦੇ ਵਿੱਚ ਆ ਕੇ ਬਹਿਨੇ ਹੋ ਕਿਆ ਵਾਰ ਹੈ ਜੇ ਵੀ ਜਿਹੜਾ ਉਹ ਕਹਿੰਦੇ ਨੇ ਫੋਨ ਤੋਂ ਵੀ ਜਿਹੜਾ ਹਜੇ ਤੱਕ ਪਾਰਸ ਚੱਲ ਰਿਹਾ ਵਾ ਏਡੀ ਸ਼ਰਧਾ ਮੈਨੂੰ ਲੱਗਦਾ ਕਿਤੇ ਕਿਤੇ ਦੇਖਣ ਨੂੰ ਮਿਲਦੀ ਆ ਸੰਗਤਾਂ ਦੇ ਵਿਚਾਲੇ ਜਿਹੜੀ ਪੱਖੇ ਦੀ ਸੇਵਾ ਚੱਲ ਕੇ ਸੰਗਤਾਂ ਨੂੰ ਇਥੇ ਪੁੰਨ ਖਟਿਆ ਜਾਂਦਾ ਬਾਬਾ ਜੀ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਗਰਮੀ ਦੇ ਵਿੱਚ ਸੰਗਤ ਬਹਿ ਕੇ ਪਾਰ ਦਾ ਜਾਪ ਕਰਦੀ ਆ ਤੇ ਤੁਸੀਂ ਵੀ ਏਡੀ ਵੱਡੀ ਸੇਵਾ ਖਾਟ ਰਹੇ ਹੋ ਬਹੁਤ ਮਾੜਾ ਹੁੰਦਾ ਵਧੀਆ ਹੁੰਦਾ ਵਧੀਆ ਮਹਿਸੂਸ ਹੁੰਦਾ ਕਹਿੰਦੇ ਹਰ ਤਰ੍ਹਾਂ ਦੀ ਜਿਹੜੀ ਮਨ ਮਰਜ਼ਾਤ ਪੂਰੀ ਹੁੰਦੀ ਹੈ ਇੱਥੇ ਬਾਬਾ ਦੀਪ ਸਿੰਘ ਜੀ ਦੀ ਹਾਂਜੀ ਹੁੰਦੀ ਹੈ ਸੋ ਬਿਲਕੁਲ ਬੜਾ ਵੱਡਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ ਚੱਲ ਰਿਹਾ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੱਖੀਆਂ ਚੱਲ ਕੇ ਸੰਗਤਾਂ ਨੂੰ ਸੇਵਾ ਖੱਟੀ ਜਾਦੀ ਆ ਪੁੰਨ ਖੱਟਿਆ ਜਾ ਰਿਹਾ ਵਾ ਮਾਤਾਵਾਂ ਭੈਣਾਂ ਵੀ ਇੱਥੇ ਮੌਜੂਦ ਨੇ ਆਪਣੇ ਆਪਣੇ ਫੋਨਸ ਤੋਂ ਜਿਹੜਾ ਪਾਠ ਚੱਲ ਰਿਹਾ ਵਾ ਕਿੰਨਾ ਖੁਸ਼ੀ ਦਾ ਮਾਹੌਲ ਹੈ ਕਿੰਨਾ ਉਤਸ਼ਾਹ ਦਾ ਮਾਹੌਲ ਹੈ ਸੰਗਤਾਂ ਦਾ ਹੱਲ ਮਿਲ ਕੇ ਇੱਥੇ ਪਾਠ ਕਰੀਆਂ ਜਾਪ ਕਰੀਆਂ ਬਾਬਾ ਜੀ ਬੜੀ ਵੱਡੀ ਸੇਵਾ ਖਾਤਰਿਓ ਪੱਖਾ ਚੱਲ ਕੇ ਗਰਮੀ ਦੇ ਵਿੱਚ ਹਾਂਜੀ ਕਿੱਦਾਂ ਦਾ ਮਹਿਸੂਸ ਹੁੰਦਾ ਸੰਗਤਾਂ ਬੈਠ ਕੇ ਰਲ ਮਿਲ ਕੇ ਬਾਤ ਕਰਦੀਆਂ ਨੇ ਬਹੁਤ ਵਧੀਆ ਕਹਿੰਦੇ ਮੰਗੀਆਂ ਮਦਦਾਂ ਪੂਰੀਆਂ ਹੁੰਦੀਆਂ ਨੇ ਇੱਥੇ ਦਰ ਤੋਂ ਹਾਂਜੀ ਹਾਂਜੀ ਹੁੰਦੀਆਂ ਦੂਦੋ ਦੂਦੋ ਸੰਗਤਾਂ ਆਦੀਆਂ ਨੇ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਨੇ ਸੇਵਾਦਾਰਾਂ ਵੱਲੋਂ ਵੀ ਤੇ ਤੁਸੀਂ ਵੀ ਇੰਨੀ ਵੱਡੀ ਸੇਵਾ ਜਦੋਂ ਖੱਟ ਕੇ ਘਰ ਜਾਂਦੇ ਹੋ ਕਿੱਦਾਂ ਦਾ ਮਹਿਸੂਸ ਕਰਦੇ ਹੋ ਬਹੁਤ ਮਹਿਸੂਸ ਹੁੰਦਾ ਕਿ ਬਿਲਕੁਲ ਲਫ਼ਜ਼ਾਂ ਦੇ ਵੀ ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਹੈ ਜਦੋਂ ਇੰਨੀ ਵੱਡੀ ਸੇਵਾ ਖੱਟ ਕੇ ਲਫ਼ਜ਼ ਘਟ ਪੈਂਦੇ ਨੇ ਸੰਗਤਾਂ ਦੀ ਸ਼ਰਧਾ ਦੇਖ ਕੇ ਬੜੇ ਵੱਡੀ ਮਾਨ ਦੀ ਫਕਲ ਦੀ ਗੱਲ ਹੈ ਜਦੋਂ ਸੰਗਤਾਂ ਦਲ ਮਿਲ ਕੇ ਬੈਠ ਕੇ ਬਾਤ ਕਰਦੀਆਂ ਨੇ ਗੁਰਬਾਣੀ ਦਾ ਜਾਪ ਕਰਦੀਆਂ ਨੇ ਤੇ ਆਪਣੀਆਂ ਮੰਨ ਮੰਗੀਆਂ ਮੁਲਾਦਾਂ ਪਾਉਂਦੀਆਂ ਨੇ ਉਧਰ ਜਲ ਦੀ ਵੀ ਸੇਵਾ ਜਿਹੜੀ ਚੱਲ ਰਹੀ ਹੈ ਬਹੁਤ ਵੱਡੀ ਸੇਵਾ ਚੱਲ ਰਹੀ ਹੈ ਬਿਲਕੁਲ ਇੱਥੇ ਵੀ ਗੱਲਬਾਤ ਕਰਾਂਗੇ ਬਾਬਾ ਜੀ ਬੜੀ ਵੱਡੀ ਸੇਵਾ ਖਾਤਰ ਹੋ ਗਦਮੀ ਦੇ ਵਿੱਚ ਕਿੱਦਾਂ ਦਾ ਮਹਿਸੂਸ ਹੁੰਦਾ ਹਾਂਜੀ ਬੜੀ ਵੱਡੀ ਸੇਵਾ ਖਾਤਰ ਹੋ ਗਦਮੀ ਦੇ ਵਿੱਚ ਸੰਗਤਾਂ ਬੈਠੀਆਂ ਕਿੱਦਾਂ ਦਾ ਮਹਿਸੂਸ ਹੁੰਦਾ ਲੀਨ ਲੱਗੀ ਪਈ ਆ ਮਹਾਰਾਜ ਦੇ ਨਾਲ ਭਾਈ ਅਸੀਂ ਜਨਨਾਮ ਜਪ ਰਹੇ ਆ ਸੇਵਾ ਕਰੀ ਜਾ ਰਹੇ ਆ ਘਰ ਦੇ ਬਿਲਕੁਲ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਈਆਂ ਨੇ ਲੇਕਿਨ ਇੱਥੇ ਕਿਸੇ ਨੂੰ ਗਰਮੀ ਨਹੀਂ ਮਹਿਸੂਸ ਹੋ ਰਹੀ ਕਹਿੰਦੇ ਗੁਰਬਾਣੀ ਸੀਨਾ ਠਾਲਦੀ ਹੈ ਤੇ ਉਹਦੇ ਉਹਦੇ ਬੜਾ ਮਸਾ ਲੈਣੀ ਮਹਾਰਾਜ ਦੀ ਕਿਰਪਾ ਜੀ ਸਾਡੇ ਸਾਹਮਣੇ ਆਵੇ ਲਓ ਹੰਤਨਾਂ ਦੀ ਪ੍ਰਬੰਧ ਨੇ ਦਵਾਈਆਂ ਦੇ ਜਲ ਦੇ ਪ੍ਰਸ਼ਾਦਿਆਂ ਦੇ ਨਜ਼ਾਰੇ ਲੱਗੇ ਮਾਰੇ ਦੇ ਘਰੇ ਜੀ ਬਿਲਕੁਲ ਹਾਂ ਜੀ ਕਿਰਪਾ ਮਾਲਕ ਦੀ ਜੀ ਤੋਂ ਕਹਿੰਦੇ ਨੇ ਜਿਹੜੇ ਇਸ ਵਕਤ ਨਜ਼ਾਰੇ ਕਹਿੰਦੇ ਲੱਗੇ ਹੋਏ ਆ ਇੰਨਾ ਆਨੰਦ ਲੈਦੀਆਂ ਸੰਗਤਾਂ ਜਦੋਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਪਾਂ ਆਉਂਦੇ ਆ ਅੰਮ੍ਰਿਤਸਰ ਸਾਹਿਬ ਵਿਖੇ ਸ਼ਹੀਦਾ ਸਾਹਿਬ ਵਿਖੇ ਜਿਹੜੀ ਰੌਣਕ ਹੈ ਉਹ ਦੇਖਦੇ ਨੇ ਜਿਆਦਾ ਬੰਦੇ ਨੇ ਕਿਉਂਕਿ ਇਹ ਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਚਪੈਰਾ ਇੱਥੇ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਵਾ ਜਲਦੀ ਸੇਵਾ ਲਗਾਤਾਰ ਚੱਲ ਰਹੀ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀ ਸੰਗਤ ਇੰਨੀ ਕਿ ਜ਼ਿਆਦਾ ਵੱਡੀ تعداد ਦੇ ਵਿੱਚ ਬੈਠੀ ਹੋਈ ਹੈ ਕਿ ਕੁਝ ਸੰਗਤਾਂ ਨੂੰ ਬਾਹਰ ਵੀ ਬੈਠ ਕੇ ਜਿਹੜਾ ਗੁਰਬਾਣੀ ਦਾ ਨਾਮ ਜਪ ਕਰਨਾ ਪੈਦਿਆ ਵਾ ਬੜੀ ਸ਼ਰਧਾ ਦੇ ਨਾਲ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਬਾਬਾ ਜੀ ਕਿੰਨੀ ਕ ਖੁਸ਼ੀ ਮਹਿਸੂਸ ਹੁੰਦੀ ਆ ਗਰਮੀ ਸੰਗਤਾਂ ਨੂੰ ਲੱਗ ਨਹੀਂਦੀ ਪੂਰੇ ਉਤਸ਼ਾਹ ਨਾਲ ਬੈਠੀ ਹੋਈਆਂ ਸਿੰਘ ਰਹਿੰਦੇ ਚੜਦੀ ਗਲਾ ਆ ਚਪਾਰੇ ਸਭ ਦੀ ਬਹੁਤ ਕਿਰਪਾ ਬਾਬੇ ਦੀਪ ਸਿੰਘ ਦੀ ਇੰਨੀ ਸੰਗਤ ਸੋਚਿਆ ਨਹੀਂ ਜਿੰਨੀ ਬਾਬੇ ਦੀਪ ਸਿੰਘ ਦੇ ਆ ਜਾਂਦੀ ਆ ਬਹੁਤ ਬਾਬਾ ਦੀਪ ਸਿੰਘ ਮਿਹਰਬਾਨ ਅਮੋਖੇ ਅਮਸ਼ੀਰ ਕਿਹਾ ਜਾਂਦਾ ਬਾਬਾ ਜੀ ਨੂੰ ਤੇ ਅੱਜ ਵੀ ਸੰਗਤਾਂ ਉਹਨਾਂ ਦੇ ਦਾਦੋ ਪੋਤ ਚੋਲੀਆਂ ਭਰ ਕੇ ਲੈ ਕੇ ਜਾਂਦੀਆਂ ਨੇ ਜਦੋਂ ਇਦਾਂ ਦੇ ਕ੍ਰਿਸ਼ਮੇ ਤੇ ਦੇਖਣ ਨੂੰ ਮਿਲਦੇ ਆ ਮਨ ਨੂੰ ਕਿੰਨੀ ਖੁਸ਼ੀ ਮਿਲਦੀ ਹੈ ਜਿਹੜਾ ਤੇ ਘਰੋਂ ਆਂਦਾ ਆ ਉਹਨੂੰ ਮਹਾਰਾਜ ਹਰ ਝੋਲੀ ਪੂਰੀ ਕਰਦਾ ਆ ਹਰ ਮਰਿਆਦ ਪੂਰੀ ਕਰਦਾ ਆ ਜਿਹੜਾ ਸੱਚੇ ਦਿਲੋਂ ਬਾਬੇ ਦੀਪ ਸਿੰਘ ਦੇ ਚਪੈਰੇ ਜਾਣ ਕੇ ਵਾਹਿੰਦਾ ਅੰਗ ਸੰਗ ਹਮੇਸ਼ਾ ਹੀ ਨਾ ਰਹਿੰਦੇ ਆ ਬਾਬਾ ਦੀਪ ਸਿੰਘ ਗਰਮੀ ਸੰਗ ਤਾਂ ਉਹਨੂੰ ਲੱਗ ਨਹੀਂਦੀ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗ ਤੁਹਾਨੂੰ ਮੈਂ ਫੇਰ ਦੱਸਿਆ ਵੀ ਸੰਗ ਰਹਿੰਦੇ ਚੜ੍ਹਦੀ ਕਲਾ ਆ ਕੀ ਬਾਤ ਹੈ ਜੀ ਬਿਲਕੁਲ ਕਹਿੰਦੇ ਬੜੀ ਖੁਸ਼ੀ ਹੈ ਕਹਿੰਦੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ ਕਿਉਂਕਿ ਗਰਮੀ ਨਹੀਂ ਮਹਿਸੂਸ ਹੋ ਰਹੀ ਕਿਉਂਕਿ ਬਾਬਾ ਜੀ ਦੀ ਜਿਹੜੀ ਗੁਰਬਾਣੀ ਦੇ ਆਨੰਦ ਦੇ ਵਿੱਚ ਜਿਹੜੀਆਂ ਬਾਹਰਲੀ ਬਾਬਾ ਜੀ ਬੜੀ ਵੱਡੀ ਸੇਵਾ ਖਾਤਰੇ ਹੋ ਜਲਦੀ ਸੰਗਤਾਂ ਦੇ ਵਿੱਚ ਵੀ ਬੜਾ ਉਤਸ਼ਾਹਕ ਕਿਦਾਂ ਦਾ ਮਹਿਸੂਸ ਹੋ ਰਿਹਾ ਹੈ ਬਾਬਾ ਦੀਪ ਸਿੰਘ ਜੀ ਦੀ ਸ਼ੰਪਾ ਬਾਬਾ ਜੀ ਦੀ ਪੂਰੀ ਸੋ ਬਿਲਕੁਲ ਵੱਡਾ ਉਤਸ਼ਾਹ ਪੂਰੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ ਸੰਗਤਾਂ ਵੱਲੋਂ ਵੀ ਪ੍ਰਸ਼ਾਸਨ ਵੱਲੋਂ ਵੀ ਬੜੇ ਆਨੰਦਮਈ ਤਰੀਕੇ ਦੇ ਨਾਲ ਇੱਥੇ ਚਪੈਦਾ ਸਾਹਿਬ ਬਾਬਾ ਜੀ ਦਾ ਮਨਾਇਆ ਜਾ ਰਿਹਾ ਵਾ ਸੋ ਹੋਰ ਵੀ ਜਿਹੜੇ ਇਥੋਂ ਦੇ ਦ੍ਰਿਸ਼ ਲਗਾਤਾਰ ਤੁਹਾਨੂੰ ਦਿਖਾ ਰਹੇ ਆ